ਫਿਰ ਉੱਨੀ ਕਿਹਾ, ਅਠਾਰਾਂ ਤੇ ਲੈ ਜਾਓ। ਸੌਦੇਬਾਜ਼ੀ ਜਨਾ ਵੜ, ਸੌਦੇਬਾਜ਼ੀ ਜਨਾ ਵੜ, ਸਿੱਧਾ ਛੱਡ ਕੇ ਦੱਸ ਦੇ ਵੀ ਇੰਨੇ ਦਾ ਲੈ ਜਾ। ਨਹੀਂ ਧੱਕਾ ਨਹੀਂ ਆ ਦੇ ਲੈ ਕੋਲ ਖੜਿਆ ਸਿੰਘ, ਨਾ ਲਿਖਾਈ ਨਾ ਪੜ੍ਹਾਈ, ਸਿੱਧਾ ਬਾਹਰ ਜਾਣਾ ਇਹ। ਲੈ ਇਹਦਾ ਇਹਦਾ ਕੀ ਮੁੱਲ ਆ?
ਆ ਵੀ ਅੰਡਲੇ ਆ।
ਅੰਡਲ ਤੋਂ ਇਹ ਅੰਡਲ ਉਹ ਦੂਜੀ ਲੋਟੀ ਚਾੜਨੀ ਆ ਕਿਰਪਾਨ ਦੀ ਭੇਟ।
ਅੱਛਾ ਅੱਛਾ।
ਕੀ ਮੁੱਲ ਆ ਬੋਲ, ਸਹੀ ਜਾਇਜ਼ ਜਾਇਜ਼ ਦੱਸੀ। ਮਗਰ ਨੂੰ ਆ ਇੱਥੋਂ ਫੜ ਕੇ ਚੜਗਾ ਦੇ ਆਏ। ਦੇ ਤਾ ਬੱਕਰਾ, ਖੁਸ਼ ਹੋ ਕੇ ਬੱਕਰਾ ਦੇ ਦੇ। ਤੇਰਾਂ ਹਜ਼ਾਰ ਦਾ ਬੱਕਰਾ ਦੇ। ਮੈਂ ਗਿਆਰਾਂ ਤੋਂ ਤੇਰਾਂ ਕਹਿਤਾ, ਚੁੱਪ ਕਰਕੇ ਪਾ ਲਾ। ਹਜ਼ਾਰ ਰੁਪਇਆ ਦੇਣਾ ਤੈਨੂੰ ਪੱਕਾ ਮੁੱਲ ਆ, ਫੇਰ ਤੇਰੀ ਮਰਜ਼ੀ ਆ।
ਨੌ ਹਜ਼ਾਰ ਰੁਪਇਆ ਦਾ ਬਾਬਾ ਲੱਗ ਗਿਆ।
ਨਾ ਅੱਠ ਹਜ਼ਾਰ ਰੁਪਇਆ ਤੈਨੂੰ ਕਹਿਤਾ।
ਨਹੀਂ, ਨੌ ਹਜ਼ਾਰ ਲਾ ਲਾ ਕੇ
ਐਂ ਕਰ ਬਾਬਾ, ਇਹਨੂੰ ਨੌ ਹਜ਼ਾਰ ਰੁਪਏ ਦੇ ਦੇ ਯਾਰ, ਜਾ ਬਸ ਬਾਬਾ ਠੀਕ ਆ।
ਚਲੋ ਦਿਓ ਦੀਪਾ ਸਿੰਘ ਜੀ,
ਦੇ ਦੇ ਦੋ ਦੋ ਪੇਟਾਂ।
ਦਿਓ ਨੌ ਹਜ਼ਾਰ ਰੁਪਇਆ।
ਕਿੰਨੇ ਬੱਕਰੇ ਲੱਗਣਗੇ ਬਾਬਾ ਜੀ?
ਬਾਬਾ ਜੀ ਉੱਥੇ ਤਾਂ ਅਣਗਿਣਤੀ ਹੁੰਦੀ ਆ, ਇਹ ਤਾਂ ਅਸੀਂ ਅੱਜ ਭੇਟਾ ਆਈ ਆ, ਉਹਦੇ ਬਾਕੀ ਤਾਂ ਉੱਥੇ ਤਾਂ ਫੌਜਾਂ ਵੱਲੋਂ ਬਹੁਤ ਉਤਰਨੇ ਆ, ਵੀਹ ਪੱਚੀ ਬੱਕਰੇ ਆ ਜਾਂਦੇ ਆ ਫੌਜ ਵੱਲੋਂ ਸੋਲਾਂ ਨੂੰ।
ਸੋਲਾਂ ਤਰੀਕ ਨੂੰ ਜੀ।
ਨਾ ਤੂੰ ਮੈਥੋਂ ਤੇਰਾਂ ਹਜ਼ਾਰ ਰੁਪਏ ਮੰਗੀ ਜਾਂਦਾ ਯਾਰ।
ਠੀਕ ਹੈ ਜੀ, ਅਨੰਦਪੁਰ ਸਾਹਿਬ ਜਾਣਗੇ ਜੀ ਇਹ ਬੱਕਰੇ ਸੋਲਾਂ ਤਰੀਕ ਨੂੰ।
ਉਹ ਬਾਬੇ ਦੀ ਲਿਹਾਜ਼ ਕਰੇ, ਤੇਰੇ ਨਾਲ ਲਿਹਾਜ਼ ਨਹੀਂ
ਕਿੱਥੇ ਹੋਊਗਾ ਜੀ ਲੰਗਰ?
ਬਾਬਾ ਜੀ ਇਹ ਤਾਂ ਪਤਾ ਨਹੀਂ ਕਿੱਥੇ ਕਿੱਥੇ ਜਾਣੇ ਆ, ਇਹਨੇ ਤਾਂ ਸੇਵਾ ਕਰ ਦੇਣੀ ਆ ਉੱਥੇ, ਇਹ ਨਹੀਂ ਪਤਾ ਵੀ ਕਿੱਥੇ ਜਾਣੇ ਆ ਇਹਨਾਂ ਨੇ, ਕੋਈ ਪਾਲਣ ਵਾਲੇ ਲੈ ਜਾਣੇ ਆ ਕਿ ਖਾਣ ਵਾਲੇ ਲੈ ਜਾਣੇ ਆ, ਚਲੇ ਜਾਣੇ ਆ ਉੱਥੇ।
ਅੱਛਾ ਜੀ, ਠੀਕ ਹੈ ਜੀ, ਚਲੇ ਜਾਣੇ ਆ।
ਹਾਂ
ਬਾਬਾ ਜੀ ਆ ਪੱਟ ਦਿੱਤੀ ਜੇ ਇਹਨਾਂ ਨੂੰ ਮੈਂ ਲਿਆਂਦਾ ਪਹਿਲੇ ਦਿਨ ਆ ਦੇ ਕੀ ਖੜੀ ਕਿਹੜੀ ਆ ਮੁੰਡੇ ਪੱਠ?
ਕਿਹੜੀ ਉਹ ਪਰਲੀ ਕਾਲੀ ਜੀ?
ਹਾਂਜੀ ਹਾਂਜੀ।
ਕਿੰਨੇ ਪੈਸੇ ਲੈਣੇ ਆ ਸਾਜੂ ਦੱਸ? ਗਰੀਬ ਬੰਦਾ, ਗਰੀਬ ਬੰਦਾ ਵਾ, ਹਿਸਾਬ ਨਾਲ ਮੈਂ ਦੱਸ।
ਦਸ ਹਜ਼ਾਰ ਮੰਗਿਆ ਜੀ।
ਪੰਤਾਲੀ ਸੌ ਰੁਪਇਆ ਦੇ ਦੇ।
ਨੱਕੀ ਆ ਪੂਰੀ। ਫਿਰ ਇਹਨਾਂ ਨੂੰ ਨੌ ਹਜ਼ਾਰ ਦੀ ਕਹਿਤਾ।
ਨਹੀਂ
ਪੰਜ ਹਜ਼ਾਰ ਦੀ ਦੇਣੀ ਆ?
ਦੇਣੀ ਨਹੀਂ ਬਾਬਾ ਜੀ, ਦੇਣੀ ਨਹੀਂ
ਹੈਂ
ਉਹ ਯਾਰ ਆਹੀ ਗੱਲ ਆ, ਮੈਂ ਤਾਂ ਘਰੇ ਘੋੜੀ ਦਾ ਪਾਲ ਲੈਣੀ ਆ ਬਾਬਾ ਜੀ,
ਮੇਰੀ ਗੱਲ ਸੁਣੇ ਸਾਜੂ, ਇੱਕ ਘਰ ਗਰੀਬ ਡੈਡ ਵੀ ਛੱਡ ਦਿੰਦੀ ਆ, ਵੀਡੀਓ ਬਣਦੀ ਆ, ਮੈਂ ਕਿਸੇ ਮੈਂ ਆਪਦੀ ਖਾਤਰ ਨਹੀਂ ਕਹਿ
ਬਾਈ, ਦੇਣੀ ਨਹੀਂ। ਕੋਈ ਨਹੀਂ, ਮੈਂ ਕਿਹੜਾ ਅਮੀਰ ਆ ਜੀ, ਮੈਂ ਕਿਹੜਾ ਅਮੀਰ ਆ ਜੀ।
ਉਰੇ ਆ ਜਾ ਬਾਬਾ,
ਰਿਹਾ। ਮੇਰੀ ਗੱਲ ਸੁਣ ਲਿਆ, ਤੂੰ
ਹਾਂ,
ਆ ਜਾ ਆ ਜਾ।
ਸਾਈ ਕੱਢ, ਐ ਨਹੀਂ ਗੱਲ ਬਣਨੀ
ਸਾਈ ਦੇ ਦੇ,
ਸਾਈ ਕਿਉਂ ਤਾਂ ਪੈਸੇ ਦੇ ਦੇਣੇ।
ਯਾਰ, ਤੂੰ ਸਾਈ ਕੱਢ। ਬੰਦਾ ਤਾਂ ਦੇਖੋ ਯਾਰ ਤੁਹਾਡੇ ਨਾਲ ਜੁੜਦਾ, ਪਰ ਜੇ ਆਪਾਂ ਤਾਂ ਬੰਦਾ ਸਾਡੇ ਪਿੰਡ ਦਾ ਗਰੀਬ ਬੰਦਾ, ਕੋਈ ਰਹੀਸ਼ ਨਹੀਂ ਹੈਗਾ।
ਪੈਸੇ ਵੀ ਦੇ ਦਿਓ।
ਆ ਲੈ ਫੜ, ਮੈਂ ਤੈਨੂੰ ਇੱਕੋ ਹੀ ਗੱਲ ਕਹਿਣੀ, ਆ ਲੈ ਫੜ, ਛੇ ਹਜ਼ਾਰ ਦੀ ਦੇਤੀ।
ਨਹੀਂ ਬਾਬਾ ਜੀ, ਨਹੀਂ ਬਾਬਾ,
ਉਹ ਚੁੱਪ ਕਰ ਜਾ,
ਉਹਦਾ ਬਾਹਲੇ ਕਹਤੇ ਬਿੱਠੂ, ਚੱਲ ਮੈਂ
ਨਹੀਂ ਜੀ,
ਉਹ ਨਹੀਂ
ਤੇਰੇ
ਨਹੀਂ ਜੀ, ਨਹੀਂ
ਬਾਹਲੀ ਨਹੀਂ ਚੀਜ਼,
ਚੱਲ ਬਸ ਠੀਕ ਆ, ਪੈਸਾ
ਜੀ,
ਉਹ ਚੀਜ਼ ਵਧੀਆ।
ਕਹਿ
ਨਹੀਂ ਬਾਬਾ ਜੀ,
ਉਹ ਦਈ ਦੀ ਵੀ ਹੁੰਦੀ ਕਿਸੇ ਨੂੰ ਬਾਬੇ,
ਛੇ ਹਜ਼ਾਰ ਦੇ ਦੇ
ਨਹੀਂ ਬਾਬਾ ਜੀ, ਨਹੀਂ ਬਾਬਾ ਜੀ, ਨਹੀਂ।
ਆਪਾਂ ਤਾਂ ਪਾਲਣੀ ਆ ਯਾਰ, ਇਹਦਾ ਗਰੀਬ ਬੰਦੇ ਆ, ਘੋੜੀ ਦੇ ਨਾਲ ਪਾਲਣੀ ਆ।
ਯਾਰ, ਦੱਸ ਵੀ ਦੇ ਕੁਛ ਕੀ ਹੋਰ ਛੱਡ ਕੇ ਦੱਸ।
ਘੋੜੀ ਵੀ ਰੱਖੀ ਹੈ ਬਾਬਾ,
ਨੌ ਹਜ਼ਾਰ ਦੀ ਕਿਹਾ,
ਆ ਜਾ
ਹਾਂ
ਅੱਠ ਹਜ਼ਾਰ ਦੀ ਪੱਠ ਦਊਂਗਾ, ਇਦੂ ਘੱਟ ਨਹੀਂ
ਘੋੜੀ ਖੜਾ ਉਹ ਵੀ ਖੜਾ ਜੀ।
ਨਹੀਂ ਨਹੀਂ, ਤੂੰ
ਦੇਣੀ।
ਨਹੀਂ ਬਸ ਆਪਾਂ ਨਹੀਂ
ਭਾਲਦਾ ਸੱਤ ਦੀ, ਸੱਤ ਦੀ ਨਹੀਂ ਲੈਣੀ।
ਨਹੀਂ, ਸੱਤ ਦੀ ਨਹੀਂ ਦਿੰਦੇ, ਅੱਠ ਦੀ
ਨਹੀਂ ਆਪਾਂ ਲੈਣੀ ਨਹੀਂ,
ਮੇਰੀ ਗੱਲ ਸੁਣ
ਦੇਵਾਂ।
ਤੂੰ ਕਹਿ ਬਸ।
ਇੱਕ ਮਿੰਟ, ਇੱਕ ਮਿੰਟ, ਮੈਂ ਰੱਬ ਲੱਗ ਦੀ ਗੱਲ ਕਰਨੀ ਆ। ਉਹ ਤੋਂ ਛੇ ਹੀ ਦਵਾਉਣਾ, ਪੰਜ ਸੌ ਮੈਂ ਦਊਂਗਾ, ਸਾਢੇ ਛੇ ਦੀ ਦੇਤੀ ਤੇਰੀ।
ਨਹੀਂ ਬਾਬਾ ਜੀ, ਨਹੀਂ, ਮੇਰੀ ਵੀ ਲਈ ਹੋਈ ਆ।
ਉਹ ਸਾਢੇ ਛੇ ਦੀ ਵਿਕਦੀ ਹੁਣ ਤੇਰੀ, ਸਾਢੇ ਛੇ ਹਜ਼ਾਰ ਦੀ।
ਨਹੀਂ ਵੇ, ਘੱਟ ਪੈਂਦੀ ਆ। ਨਹੀਂ ਨਹੀਂ
ਉਹ ਤੂੰ ਰੱਖ ਲੈ, ਦੇ ਯਾਰ ਇਹਨੂੰ ਛੇ ਹਜ਼ਾਰ ਦੇ, ਪੰਜ ਸੌ ਮੈਂ ਦਿੰਦਾ, ਪੰਜ ਸੌ ਮੈਂ ਦਊਂ ਯਾਰ, ਤੇਰਾ ਉਹ ਗਰੀਬ ਬੰਦਾ,
ਤੂੰ ਸੇ ਦੇ ਬਾਬੇ,
ਬਾਬਾ ਜੀ, ਉਹ ਮੈਂ ਕਿਤੇ ਅਮੀਰ ਆ।
ਇੰਨਾ ਤਾਂ ਸੋਚ ਲਿਆ ਕਰੋ। ਆ ਲੈ ਫੜ ਪੰਜ ਸੌ ਚੱਕ,
ਫੜ।
ਉਹ ਬਾਈ
ਬਸ ਦੇ ਯਾਰ ਛੇ ਹਜ਼ਾਰ ਇਹਨੂੰ।
ਆ ਦਿੰਨੇ ਆਪਾਂ ਹੁਣੇ।
ਲਿਖਾਈ ਵੀ ਨਾ ਕਰਾਈ ਉੱਥੇ, ਕਹਿ ਜਦੋਂ ਕਿ ਬਾਬੇ ਨੇ ਕਿਹਾ ਲਿਖਾਈ ਨਹੀਂ ਦੇਣੀ।
ਨਾ ਨਾ ਕੋਈ ਨਹੀਂ, ਮੈਨੂੰ ਪਤਾ, ਮੈਂ ਇਹਨੂੰ ਅੱਗੇ ਦੱਸਿਆ, ਮੈਂ ਕੋਈ ਗੱਲ ਨਹੀਂ ਆਪਣੇ ਘਰ ਦੀ
ਹਾਂ ਦੇਖ ਤਾਂ ਲਿਆ ਕਰੋ ਵੀ ਗਰੀਬ ਬੰਦਾ ਮਾੜਾ ਮੋਟਾ ਬੰਦਾ ਕਾਮਯਾਬ ਹੋਵੇ।
ਆ ਫੜ ਸਿੱਧੇ
ਬਾਜ ਦਾ ਅਸੀਂ ਕਿਹੜਾ ਬਹੁਤ ਅਮੀਰ ਆ।
ਬਾ ਕੋਈ ਨਹੀਂ, ਆ ਲੈ ਜੀ ਇਹਨੂੰ ਛੇ ਹਜ਼ਾਰ ਦੇ ਦੇ, ਆ ਸਾਰਾ ਕੁਛ ਹੀ ਖੋਲੀ ਫਿਰਦਾ ਤੂੰ।
ਆ ਦਿੰਨਾ ਜੀ। ਨਹੀਂ ਨਹੀਂ ਹੋਰ ਬਾਬਾ ਜੀ ਕੱਢਣੇ ਪੈਂਦੇ ਜੀ।
ਬਾ ਬਹੁਤ ਵਧੀਆ ਜੀ ਸ਼ਿੰਦਾ ਸਿਆ।
ਚਲੋ ਜੀ।
ਬਹੁਤ ਧੰਨਵਾਦ ਆ ਬਾਬਾ ਜੀ,
ਨਹੀਂ ਨਹੀਂ ਧੰਨਵਾਦ ਕਾਤਾ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਸੇਵਾ ਕਰਿਓ।
ਤੁਹਾਡੀਆਂ ਬੱਕਰੀਆਂ ਨਾਲੀਆਂ ਨੇ ਫਰੀ ਜਾਇਆ ਕਰਨਾ ਤੇ ਕਲੋਨੀ ਜਾ ਕੁਛ ਨਹੀਂ।
ਓਏ ਇਹ ਤਾਂ ਹੋਰ ਆ ਚਮਚੂ ਆ ਉਹਨਾਂ ਦਾ।
ਹੂੰ
ਬੋਲ ਬੋਲ ਬਾਬਾ।
ਹੋ ਜਾ ਪ੍ਰਾਹੁਣੇ ਆ।
ਬਾਬਾ ਜਿੰਨੇ ਕੁ ਦੀ ਚੀਜ਼ ਆ ਉਨੇ ਕੁ ਮੰਗੀ, ਮੁੱਲ ਨਾ ਵਧਾਈ ਸਾਡੇ ਕੋਲੇ।
ਅਠਾਰਾਂ ਹਜ਼ਾਰ ਰੁਪਏ।
ਓਹੋ,
ਇਹ ਸਨੱਖ ਪੁਣੇ ਵਾਲਾ ਮੰਗੀ ਆ।
ਸਨੱਖ ਪੁਣਾ ਬਾਬਾ ਛੱਡ, ਅਸੀਂ ਸਨੱਖ ਪੁਣਾ ਨਹੀਂ ਦੇਖਣਾ ਇਹਦਾ, ਸਿੱਧੀ ਗੱਲ ਆ।
ਕਿਹੜਾ ਬਸ ਆਪਾਂ ਸਨੱਖ
ਬਾਜਨ ਦਾ ਮੁੱਲ ਮੰਗ ਬਾਬੇ,
ਜੇ ਵਜਨ ਵਾਲਾ ਹੁੰਦਾ
ਚੱਲ ਤੂੰ ਦੱਸ ਦੇ ਬਾਬੇ ਨਿਬੇੜ ਕੰਮ।
ਬਾਜਨ ਦਾ ਮੁੱਲ ਮੰਗੋ ਨਾ।
ਹਾਂ ਆ ਇੱਥੇ ਐ ਕਰ, ਇੱਥੇ ਵਿੱਚ ਬੱਕਰੀ ਦੇ
ਇੱਕੋ ਹੀ ਗੱਲ ਦੱਸਾਂ, ਦਸ ਹਜ਼ਾਰ ਰੁਪਇਆ ਦੇਣੇ ਕਾਪੀ। ਬੋਲ ਚਰਨੇ। ਨਹੀਂ ਧੱਕਾ ਨਹੀਂ, ਆ ਦੇ ਲੈ ਕੋਲ ਖੜਿਆ ਸਿੰਘ, ਨਾ ਲਿਖਾਈ ਨਾ ਪੜ੍ਹਾਈ, ਸਿੱਧਾ ਬਾਹਰ ਜਾਣਾ ਹੈ।
ਆਏ ਜੀ ਛੱਡ ਦੇ।
ਹਾਂ ਬਾਬੇ ਦੱਸ।
ਉਹ ਬੰਨ ਦੇ ਬਾਈ ਯਾਰ ਮਾੜੀ ਜਿਹੀ ਨੂੰ।
ਹੈ ਦੇਖ ਲੈ, ਚਲੋ ਹੈ ਤੇਰਾ ਸਨੱਖ ਪੁਣੇ ਵਾਲਾ, ਅਸੀਂ ਤਾਂ ਤੈਨੂੰ ਮੈਂ ਤਾਂ ਉਸ ਹਿਸਾਬ ਨਾਲ ਮੁੱਲ ਲਾਇਆ।
ਓਏ ਉਹਨੂੰ ਕਹ ਹਿੱਲੇ, ਉਹਨੂੰ ਚੁੱਪ ਕਰ ਜਾ।
ਚਲੋ ਆ ਜਾਓ, ਕੋਈ ਨਹੀਂ ਹੋਰ ਲੱਭ ਲੈਨੇ ਆ।
ਖੱਸੀ ਆ ਨਾ।
ਆਹ ਕੀ ਆ, ਖੱਸੀ ਲੱਗਦਾ।
ਹਾਂ, ਇੱਕ ਆ ਖੱਸੀ ਆ, ਇੱਕ ਆ ਲੋਹਾ ਖੱਸੀ ਆ,
ਕੀ ਮੁੱਲ ਹੈ ਇਹਦਾ?
ਆ ਵੀ ਅੰਡਲੇ ਆ।
ਇਹਦਾ ਕੀ ਮੁੱਲ ਆ? ਆਂਡਲ ਤੋਂ ਇਹ ਤਾਂ ਆਂਡਲ ਦੂਜੇ ਲੋਟੀ ਚਾੜਨੀ ਆ ਕਿਰਪਾਨ ਦੀ ਭੇਟ।
ਅੱਛਾ ਅੱਛਾ,
ਕੀ ਮੁੱਲ ਆ ਬੋਲ, ਸਹੀ ਜਾਇਜ਼ ਜਾਇਜ਼ ਦੱਸੀ
ਲੈ ਆ ਬਾਬੇ ਜਿੰਨੇ ਦਾ ਹੈਗਾ।
ਯਾਰ, ਜਾਇਜ਼ ਦੱਸ। ਦਰਸ਼ਨ ਸਿਆਂ ਛੇਤੀ ਕਰ,
ਮੈਂ ਕਿਹਾ ਤਾਂ ਵੀਹ ਹਜ਼ਾਰ ਹੈ
ਬਾਹਲਾ ਜਾਂਦੇ ਰਹਿਣ ਦੇ, ਫਿਰ ਨਾ ਖੋਲੀ।
ਆ ਦੂਆ।
ਫਿਰ ਉੱਨੀ ਕਿਹਾ ਅਠਾਰਾਂ ਤੇ ਲੈ ਜਾਓ। ਸੌਦੇਬਾਜ਼ੀ ਚ ਨਾ ਵੜ, ਸੌਦੇਬਾਜ਼ੀ ਚ ਨਾ ਵੜ, ਸਿੱਧਾ ਛੱਡ ਕੇ ਦੱਸ ਦੇ ਵੀ ਇੰਨੇ ਦਾ ਲੈ ਜਾ।
ਹਾਂ,
ਮੇਰੀ ਗੱਲ ਸੁਣ ਲੈ, ਮੈਂ ਤੇਰੇ ਦਿਲ ਦੀ ਪੜ੍ਹ ਲਈ, ਤੂੰ ਬੱਕਰਾ ਇੱਥੇ ਛੱਡਣਾ।
ਬਾਬੇ ਇਹ ਮੈਂ ਤੈਨੂੰ ਗੱਲ ਦੱਸਦਾ ਇੱਕ ਮਿੰਟ, ਤੈਨੂੰ ਮੈਂ ਦੱਸਦਾ ਇੱਕ ਮਿੰਟ ਬਾਬੇ, ਮੇਰੀ ਗੱਲ ਸੁਣ ਧਿਆਨ ਨਾਲ।
ਜੇ ਤੂੰ ਆਪਦੇ ਮੂੰਹ ਨਾਲ ਦੱਸ ਦੇਵੇਂ ਤਾਂ ਖੁਸ਼ੀ ਵਾਲੀ ਗੱਲ ਆ। ਹੈਂ
ਇਹਨਾਂ ਨੂੰ ਨਫਾ ਦੇ ਕੇ ਲੈ ਜਾਓ, ਸਾਢੇ ਚੌਦਾਂ ਪੰਦਰਾਂ ਦਾ ਬੱਕਰਾ ਲਿਆ ਇਹਨਾਂ ਨੇ, ਕਿਹੜਾ ਨਫਾ ਦੇਣਾ ਲੈ ਜਾਓ। ਆ ਗੱਲ ਮੁੱਕ ਗਈ।
ਸਾਢੇ ਚੌਦਾਂ ਦਾ ਲਿਆ ਨਾ,
ਹਾਂ ਨਹੀਂ ਪੰਦਰਾਂ ਦਾ ਲਿਆ ਉਹ ਮੁੰਡੇ ਤੋਂ, ਮੈਂ ਹੀ ਦਵਾਇਆ ਇਹਨਾਂ ਨੂੰ ਇੱਥੇ। ਜਿਹੜਾ ਨਫਾ ਦੇਣਾ ਇਹਨੂੰ ਦੇ ਦਿਓ ਬਸ।
ਨਫਾ ਇਹਨਾਂ ਨੂੰ ਕੀ ਦੇਣਾ, ਗੁਰੂ ਘਰ ਜਾਣਾ ਵਾ, ਜਾਣ ਦੇ ਇਹਨੂੰ।
ਨਹੀਂ ਚੱਲ ਆਹੋ ਕੋਈ ਨਹੀਂ ਨਾ ਮੂੰਹ ਮਿੱਠਾ ਇਹ ਇਹ ਤੁਹਾਡੀ ਮਰਜ਼ੀ ਆ।
ਦੀਪਾ ਸੇ ਸਾਢੇ ਪੰਦਰਾਂ ਦੇ ਦਿਓ ਇਹਨਾਂ ਨੂੰ।
ਨਾਲੇ ਕਹਿੰਦਾ ਦੇਣਾ ਕਹਿੰਦਾ ਲੈ ਮੈਂ ਤਾਂ ਹੁਣ ਗੱਲ ਮੁਕਾਤੀ ਬਾਈ ਪੰਜ ਸੌ ਰੁਪਏ ਨਫਾ
ਸਾਢੇ ਪੰਦਰਾਂ ਕਹਿ ਤਾ ਮੈਂ ਤਾਂ, ਜੇ ਤਾਂ ਲੈਣਾ ਤਾਂ ਦੇਖ ਲੈ, ਕੋਈ ਅਸੀਂ ਵੇਚਣਾ ਨਹੀਂ ਇਹ, ਕੋਈ ਬਰੀਡ ਨੂੰ ਨਹੀਂ ਲੈ ਕੇ ਜਾਣਾ।
ਆ ਫਿਰ ਤੁਸੀਂ ਰੱਖਣਾ ਫਿਰ ਐਂ ਦੱਸੇ ਫਿਰ ਤੂੰ ਕਹੀ।
ਚੱਲ ਆ ਜਾਓ ਚੱਲੀਏ ਜੀ, ਰਹਿਣ ਦਿਓ।
ਹੈ ਜੀ
ਕੀ ਮੁੱਲ ਆ?
ਸਹੀ ਸਹੀ
ਹਾਂ ਮਹਾਰਾਜ ਜੀ,
ਦਸ ਹਜ਼ਾਰ ਦੇ
ਯਾਰ ਜਿੰਨੇ ਕੁ ਦਾ ਹੈਗਾ ਉਨੇ ਦੱਸ।
ਮੈਂ ਤਾਂ ਉਦੋਂ ਬਾਹਲਾ ਕੀਤਾ ਹੀ ਨਹੀਂ ਹੈ, ਕਿਹਾ ਹੀ ਨਹੀਂ ਹੈ।
ਹੈਂ ਇੱਕੋ ਹੀ ਗੱਲ ਕਹਿ ਦਈਏ, ਬੱਕਰਾ ਹੈਗਾ ਦੇਖ ਹੌਲਾ ਵਾ ਬੱਕਰਾ ਆ, ਛੱਤ ਨਹੀਂ, ਛੱਤ ਫੜ ਕੇ ਦੇ ਦਿੰਦੇ ਆ। ਸਹੀ ਸਹੀ ਦੱਸ ਦੇ ਵੀ ਇੰਨੇ ਦਾ ਲੈ ਜਾਓ।
ਤੁਹਾਨੂੰ ਦੱਸੀ ਤਾਂ ਹੈ ਨਾ, ਤੁਹਾਡੇ ਨਾਲ ਕੋਈ ਰੇਟ ਕਰਨ ਵਾਲੀ ਗੱਲ ਹੈਗੀ ਨਹੀਂ। ਇੱਥੇ ਤਾਂ ਦੇ ਲਿਓ ਬਾਰਾਂ ਤੇਰਾਂ ਬਾਰਾਂ ਤੇਰਾਂ ਤੋਂ ਵੀ ਮੰਗੀ ਜਾਂਦੇ।
ਨਹੀਂ ਕਰ ਨੂੰ ਕਰੀ ਜਾਣ, ਫਿਰ ਕਿਹੜਾ ਕੋਈ ਲੈਂਦਾ ਤਾਂ ਨਹੀਂ, ਫਿਰ ਅਗਲਾ ਮੁੱਲ ਕਰਕੇ ਤੁਰ ਜਾਂਦਾ ਅਗਲਾ ਸੁਣ ਕੇ। ਸੱਤ ਹਜ਼ਾਰ ਰੁਪਏ ਦੇ ਦਈਏ ਵੀਰੇ, ਸਹੀ ਮੁੱਲ ਆ, ਦੇਖ ਲੈ
ਨਹੀਂ ਜੀ ਨਹੀਂ ਜੀ ਨਹੀਂ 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 ਨਹੀਂ,
ਵਜਨ ਮੁੱਲ ਲੱਗ ਗਿਆ ਵੀਰੇ।
ਵਜਨ ਦਾ ਮੁੱਲ ਆ, ਜਿੰਨਾ ਵਜਨ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਹਾਂ ਦਈਏ, ਦੇਖ ਲੈ
ਨਹੀਂ ਜੀ ਨਹੀਂ ਨਹੀਂ।
ਮਗਰ ਨੂੰ ਆ, ਇੱਥੋਂ ਫੜ ਕੇ ਚੜਗਾ ਦੇ ਆਏ।
ਝਟਕਾਉਣਾ ਸੌਖਾ ਜੀ ਇਹ।
ਹੱਥ ਨਹੀਂ ਪੈਂਦਾ।
ਉਹ ਕੋਈ ਨਹੀਂ, ਹੱਥ ਪਾ ਲਾਂਗੇ ਅਸੀਂ ਆਪੇ।
ਦੱਸ ਦੇ ਬਾਬੇ ਕਿੰਨੇ ਦੇ ਬਸ।
ਯਾਰ ਦੱਸ, ਆਪ ਹੀ ਦੱਸ ਦੇ।
ਮੈਂ ਨਹੀਂ ਕਹਾਂ ਬਾਬੇ, ਤੂੰ ਕਹਿ।
ਮੇਰੀ ਗੱਲ ਸੁਣ, ਕਿਉਂ ਤੂੰ ਸਭ ਕਹੀ ਜਾਂਦਾ ਵਾਰੀ ਵਾਰੀ?
ਮੈਂ ਤੂੰ ਕਹਿ ਦੇ ਫਿਰ ਇੱਕ, ਮੈਂ ਫਿਰ ਦੱਸ ਦੂੰ ਤੈਨੂੰ, ਬਸ ਇੱਕੋ ਹੀ ਕਹੇ ਤੂੰ।
ਹੈਂ ਅਸੀਂ ਤਾਂ ਕਹਿੰਦੇ ਦੇ ਦੇ ਛੇ ਹਜ਼ਾਰ ਦਾ, ਹੁਣ ਆਪੇ ਬੋਲੇਗਾ ਕੁਛ।
ਚੌਦਾਂ ਅਗਲੀ ਮੰਡੀ ਦੇਵਾਂਗਾ, ਚੌਦਾਂ ਅਗਲੀ ਮੰਡੀ ਦੇਵਾਂਗਾ।
ਹੈਂ ਵੀਹ ਹਜ਼ਾਰ ਭਾਲਦਾ ਇਹਦਾ ਇਹ।
ਹਾਂ, ਵੀਹ ਹਜ਼ਾਰ ਤਰਸੇਮ ਹਜ਼ਾਰ ਦੱਸ ਲੈ, ਚੌਦਾਂ ਅਗਲੀ ਮੰਡੀ ਦੇ ਦੀ ਲੈ।
ਸਿੰਘ ਤਾਂ ਭੁਰੇ ਪਏ ਨੇ ਇਹਦੇ।
ਉਹ ਸਿੰਘਾਂ ਦੇ ਮੁੱਲ ਆ, ਇਹਦਾ ਰਾਜਸਥਾਨੀ ਨਹੀਂ ਆਏ।
ਗੱਲ ਸੁਣ ਲੈ ਇੱਧਰ ਮੇਰੀ ਗੱਲ, ਇੱਧਰ ਮੇਰੀ ਗੱਲ ਸੁਣ।
ਜੋ ਮਰਜ਼ੀ ਕਹੀ ਜਾ, ਅਣਜਾਣ ਨੂੰ ਤਾਂ ਕਹਿ ਦੀ ਕਿਵੇਂ ਮਰਜ਼ੀ।
ਹਾਂ,
ਜੇ ਤੂੰ ਕਹੇ ਵੀ ਈਦ ਤੇ ਨਹੀਂ ਲੱਗਣਾ, ਸਿੰਗ ਤੇ ਟੁੱਟੇ ਹੋਏ ਆ, ਨਹੀਂ ਲੱਗਣਾ ਇਹ, ਨਹੀਂ ਇਹ ਲੱਗਣਾ ਨਹੀਂ।
ਇਹ ਤੇ ਲੱਗ ਜੂਗਾ, ਹਕੀਕਾ ਲਾ ਦਾਂਗੇ ਅਸੀਂ। ਸਾਡੇ ਕੋਲ ਬਹੁਤ ਰਾਹ ਨੇ,
ਉਹ ਸਾਡੇ ਤੇ ਜੀ ਕੋਈ ਸਿਆਣਾ ਬੁੜਾ ਮਰੇ, ਉਹਦੀ ਰੋਟੀ ਖਿਲਾ ਦਿੰਦੇ ਅਸੀਂ।
ਉਹਦੀ ਰੋਟੀ ਖਿਲਾ ਦਾਂਗੇ। ਲੈ ਸੁੱਲਾ ਨੂਰੇ ਵੀ ਜਿੱਦਣ ਇਹ
ਹਾਂ, ਤੇ ਕਮਾਲ ਦੀ ਗੱਲ।
ਦੀਨ ਮਜ਼ਹਬ ਮਾੜਾ ਮੋਟਾ ਤਾਂ ਦੀਨ ਮਜ਼ਹਬ ਰੱਖੋ।
ਮਰ ਗਿਆ ਉਦਣ ਹੀ ਪਾ ਦਾਂਗੇ ਅਸੀਂ।
ਉਹ ਕਹਿੰਦੇ ਮੁਸਲਮਾਨ ਮਜ਼ਹਬ ਦੇ ਪੱਕੇ ਹੁੰਦੇ, ਮੈਨੂੰ ਤਾਂ ਲੱਗਦਾ ਤੁਸੀਂ ਕੱਚੇ ਲੱਗਦੇ ਹੋ।
ਨਾ ਨਾ ਬਾਬਾ ਯਾਰ, ਇਹ 'ਚ ਕੀ ਆ, ਜਿੱਦਣ ਆ ਬੁੜਾ ਮਰਿਆ ਅਸੀਂ ਪਾ ਦਾਂਗੇ।
ਬੋਲ ਯਾਰ, ਸਹੀ ਬੋਲ।
ਬਸ ਦੱਸ ਦੇ ਬਾਬੇ ਤੂੰ।
ਦਸ ਹਜ਼ਾਰ
ਨਹੀਂ ਬਾਬੇ, ਦਸ ਵਾਲੇ ਨਹੀਂ ਹੈਗੇ।
ਜਾਂ ਦੱਸੇਗਾ ਫੇਰ ਹੀ ਪਤਾ ਲੱਗੂ।
ਨਹੀਂ ਬਾਬੇ ਯਾਰ, ਤੂੰ ਯਾਰ ਆਪ ਹੀ ਕਹਦੇ ਬਾਬਾ, ਕਾਹਨੂੰ ਇੱਥੇ ਚੱਲੇ ਆ, ਸਾਡਾ ਰੋਜ਼ਾ ਰੱਖਿਆ ਇਹਦੇ ਚੱਲ।
ਯਾਰ ਦਸ ਤਾਂ ਸਹੀ ਨਜੀਰ, ਫੇਰ ਹੀ ਗੱਲ ਕਹੂੰ ਕੁਛ।
ਬੱਚਾ ਬੱਚਾ
ਮੈਂ ਤਾਂ ਹੁਣ ਵੀਹ ਮੰਗਿਆ, ਅਠਾਰਾਂ ਦੇ ਦੇ ਭਾਈ। ਲੈ
ਯਾਰ ਵੀਹ ਕਿਲੋ ਦੇ ਪੈਸੇ ਤੇ ਲੱਗ ਤਾਂ ਗਏ,
ਵੀਹ ਕਿਲੋਮੀਟਰ ਚੋਂ ਯਾਰ ਬਾਬਾ।
ਹੋਰ ਕਿੰਨਾ ਕੁ ਹੈਗਾ?
ਦਸ ਹਜ਼ਾਰ ਰੁਪਏ ਦੇ ਦਈਏ,
ਨਹੀਂ ਬਾਬਾ ਜੀ, ਹੁਣ
ਗਿਆਰਾਂ ਹਜ਼ਾਰ ਦੇ ਦਈਏ, ਬੋਲ ਫਿਰ ਦਸ ਕਿੰਨੇ ਲੈਣੇ ਆ ਯਾਰ?
ਨਹੀਂ। ਨਹੀਂ ਬਾਬਾ, ਬਸ ਤੂੰ ਪੱਕੇ ਆਪ ਹੀ ਕਹਦੇ, ਮੈਂ ਜਿਹਦੀ ਗੱਲ ਤੈਨੂੰ, ਨਾਲੇ ਮੇਰੀ ਆਦਤ ਦਾ ਪਤਾ ਬਾਬਾ।
ਦਸ ਹਜ਼ਾਰ ਫੇਰ ਬਾਬਾ ਜੀ ਲਿਆਓ, ਫੜਾਓ ਇਹਨੂੰ, ਦੇ ਦਈਏ ਪੈਸੇ।
ਇਹ ਥੱਲੇ ਲਾਲ ਨੂਰੇ।
ਲਾ ਨੂੰ
ਬਸ ਲਾਇਆ ਪਿਆ, ਲਾਇਆ ਪਿਆ, ਕੋਈ ਨਹੀਂ।
ਚੱਲ ਇਹਨੂੰ
ਆਹ ਸੌ ਰੁਪਇਆ ਦੇ ਦੇ ਮੈਨੂੰ ਯਾਰ, ਮੈਂ ਇਹਨੂੰ ਕਰਾਂ ਇਹਨੂੰ ਲੋਟ।
ਬਾਬਾ, ਉਹੀ ਲੋਟ ਕਾਹਨੂੰ ਕਰਨਾ ਯਾਰ ਤੈਨੇ।
ਆਹ ਲੈ ਫੜ, ਦੇ ਤਾ ਬੱਕਰਾ, ਖੁਸ਼ ਹੋ ਕੇ ਬੱਕਰਾ ਦੇ ਦੇ।
ਲੋੜ ਦਾ ਇਹਨੂੰ।
ਤੇਰਾਂ ਹਜ਼ਾਰ ਦਾ ਬੱਕਰਾ ਦਿੱਤਾ ਮੈਂ, ਗਿਆਰਾਂ ਤੋਂ ਤੇਰਾਂ ਕਹਿਤਾ, ਚੁੱਪ ਕਰਕੇ ਪਾ ਲਾ।
ਨਹੀਂ ਬਾਬੇ ਯਾਰ, ਨਹੀਂ ਬਾਬੇ, ਨਹੀਂ ਯਾਰ ਬਾਬੇ, ਬਾਬੇ ਨਹੀਂ ਯਾਰ, ਮੰਨਿਆ ਬਾਬੇ ਯਾਰ, ਮੰਨਿਆ ਬਾਬੇ, ਨਹੀਂ ਬਾਬੇ ਮੰਨਿਆ ਬਾਬਾ, ਨਹੀਂ ਆਏ ਬਾਬਾ।
ਬਾਬਾ ਵਾਧੇ ਲੱਗੇ ਹੋਏ ਨਾ।
ਇਹ ਇੱਥੇ ਪਈਦਾ ਹੁੰਦਾ ਗਾ,
ਐ ਤਾਂ ਪਾਉਂਗਾ ਮੈਂ, ਮੇਰੇ ਕੋਲ ਜੇਬ ਹੈਗੀ ਆ ਦੂਸਰੀ ਜਿੱਥੇ ਪਾਉਣੇ ਹੁੰਦੇ ਨੇ।
ਫਿਰ ਦੱਸ ਕੀ ਦੇਣਾ ਯਾਰ?
ਬਾਬਾ ਤੂੰ ਆਪ ਹੀ ਕਹਿ ਯਾਰ। ਨਹੀਂ
ਹੁਣ ਮੈਂ ਮੈਂ ਹੀ ਕਹੀ ਜਾਣਾ, ਤੂੰ ਤਾਂ ਬੋਲੀ ਦਾ ਨਹੀਂ ਕੁਛ।
ਦਸ ਸਤਾਰਾਂ ਦੇ ਦੀ ਬਸ, ਹਜ਼ਾਰ ਹੋਰ ਕੱਢ ਦੇ ਬਾਬਾ, ਮੈਂ ਵੇਚਿਆ
ਲੈ ਮੇਰੀ ਗੱਲ ਸੁਣ ਲੈ, ਇੱਕ ਰੁਪਈਆ ਨਹੀਂ ਉਦੋਂ ਵੱਧ ਪਾਉਣਾ ਬਾਬੇ ਨੇ, ਨਾ ਤੇਰੀ ਲਿਖਾਈ ਨਾ ਪੜਾਈ।
ਉੱਥੇ ਨਹੀਂ ਚੜਨਾ,
ਚੌਦਾਂ ਹਜ਼ਾਰ ਦਾ ਬੱਕਰਾ ਹੋ ਗਿਆ, ਚੁੱਪ ਕਰ, ਚੁੱਪ ਕਰਕੇ ਪਾ ਲਾ।
ਨਹੀਂ ਬਾਬੇ ਯਾਰ, ਫਿਰ ਨਹੀਂ। ਨਹੀਂ ਮੇਰੀ ਗੱਲ ਸੁਣ, ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲੈ।
ਹਾਂ ਲੈ
ਬਸ ਸੋਲਾਂ ਦੇ ਦੇ ਹੁਣ ਜਦੋਂ ਤੇਰੇ ਬਾਬਿਆਂ ਨੂੰ ਲੈਤਾ ਬਸ ਬਾਬਾ ਉੱਥੇ ਹੀ ਚੜਨਾ ਬਾਬੇ, ਉੱਥੇ ਹੀ ਚੜਾਉਣਾ,
ਉੱਥੇ ਨਹੀਂ ਚੜਦਾ ਹੈਗਾ ਬਾਬੇ, ਉੱਥੇ ਨਹੀਂ ਚੜਨਾ ਹੈਗਾ।
ਜਾਊਗਾ ਇਹ ਇਹ ਉੱਥੇ ਹੀ ਜਾਊਗਾ, ਲੱਗ ਚੁੱਕੇ ਪਹਿਲਾਂ ਇਹ
ਉੱਥੇ ਹੀ ਚੜਾਉਣਾ ਬਸ।
ਚੱਲ ਚਾੜ ਦੇ ਬਾਬਾ ਫਿਰ,
ਤਾਂ ਬਾਬੇ ਬਾਬੇ।
ਆ ਦੀਪਾ ਸੇ ਦੇ ਦੇ ਪੰਦਰਾਂ ਹਜ਼ਾਰ ਇਹਨੂੰ, ਪੰਦਰਾਂ ਹੀ
ਬਸ ਹਾਂ,
ਪੰਦਰਾਂ
ਭਾਲਦਾ ਇਹ।
ਬਸ ਹਾਲ
ਹੀ ਚੱਲਣਾ ਸੀਗਾ।
ਹਾਂ ਸਿੱਧੀ ਗੱਲ ਆ, ਜ਼ਿਆਦਾ ਰਿੰਗ ਰਿੰਗ ਕਹੇ, ਸਿੱਧਾ ਹੀ ਕਹਦੇ ਪੰਦਰਾਂ ਲੈਣਾ।
ਰੌਲਾ
ਹਾਂ
ਹਾਂ
ਸਿੱਧਾ ਮੰਨਦੇ ਨਹੀਂ,
ਮੰਨਦੇ ਕਿਉਂ ਨਹੀਂ? ਤੈਨੂੰ ਤੈਨੂੰ ਗੰਜੇ ਆ ਜਾਦੇ ਕਹੀ ਨੇ ਵੀ ਦੱਸ ਦੇ ਵੀ ਇੰਨੇ ਦਾ ਦੇਣਾ।
ਸਿੱਧਾ ਮੰਨਦੇ ਨਹੀਂ ਇਹ।
ਹੂੰ
ਹਾਂ
ਬਾਬਿਆਂ ਕੋਲੇ ਮੈਂ ਘੱਟ ਆ,
ਆਹ ਦੇਖ ਬਈ, ਸਿੰਗਾਂ ਵਾਲਾ ਬੱਕਰਾ ਲੈ ਲਿਆ ਬਾਬਾ ਜੀ
ਇਹਨੂੰ ਗੱਲ ਸੁਣ ਲੈ, ਇਹਨੂੰ
ਬਾਬਿਆਂ ਦਾ ਵੱਧ ਲਵੇ।
ਨੇ।
ਰੱਸੀ ਪਾ ਦੀ ਚੱਜ ਦੀ, ਠੀਕ ਆ ਨੀ?
ਹਾਂ
ਇਹ ਜਵਾਕ ਖੇਡਣ ਨੂੰ ਲਿਆ ਉੱਥੇ।
ਜਾਂ ਪਰਚੀ ਚੱਕ ਲਾ।
ਯਾਰ ਹੀ ਵਿੱਚ ਹੀ ਹੋਰ।
ਹਾਂ ਬੋਲ ਬੋਲ, ਕਿੰਨੇ ਪੈਸੇ ਆ ਦੇ
ਨਹੀਂ ਹੁਣ ਤੈਨੂੰ ਮੈਂ ਜਾਇਜ਼ ਦੱਸਿਆ, ਦੱਸ ਦੇ ਬਾਬੇ ਤੈਨੂੰ।
ਤੂੰ ਜਾਇਜ਼ ਦੱਸ ਯਾਰ, ਫੇਰ ਹੀ ਗੱਲ ਬਣੂਗੀ।
ਯਾਰ? ਦੱਸੇਗਾ ਫੇਰ ਹੀ ਪਤਾ ਲੱਗੂ।
ਹੋਰ ਦੇ ਦੇ ਹਜ਼ਾਰ ਖੰਡ ਘੱਟ ਦੇ ਦੇ।
ਕਿੰਨੇ ਗਿਆ ਸੀ?
ਹੁਣ ਲਾ ਦਸ ਪੰਦਰਾਂ
ਵੀਹ ਹਜ਼ਾਰ ਰੁਪਈਆ ਕਿਹਾ ਤੈਨੂੰ।
ਨਹੀਂ ਜ਼ਿਆਦੇ ਜ਼ਿਆਦੇ ਆ ਫਿਰ, ਮਹਿੰਗੇ ਆਏ ਨਾ ਤੇਰੇ।
ਨਾ ਦੱਸ।
ਇੱਕ ਦੋ ਉੱਥੇ ਜੋੜੀ ਖੜੀ ਆ, ਉਹਨੇ ਲਈ ਆ ਬਾਈ।
ਆ ਜਾ ਕੋਈ ਨੀ।